ਮੈਨੂੰ ਲੱਗਦਾ ਕਿ ਗੁੱਗੂ ਗਿੱਲ ਤੋਂ ਵੱਡਾ ਨਾ ਕਿਰਦਾਰ ਪੈਦਾ ਹੀ ਨਹੀਂ ਹੋਇਆ।
ਮੈਂ ਸਾਨ੍ਹ ਨੂੰ ਪੋਤਣ ਤੋਂ ਪਹਿਲਾਂ ਹੀ ਉਹਨੂੰ ਸਕੰਜੇ 'ਚ ਕੱਸਣਾ ਜਾਣਦਾ ਆ। ਮੇਰੀ ਵਾਹੀ ਹੋਈ ਲਕੀਰ ਤੁਹਾਡੀ ਕਿਸਮਤ ਦੀ ਲਕੀਰ ਹੈ। ਜੇ ਲਹੂ ਦਾ ਰੰਗ ਹੀ ਵੇਖਣਾ ਏ ਤੇ ਲੈ ਕਰ ਵਾਰ।
ਗੁੱਗੂ ਗਿੱਲ ਕੋਲੇ ਸੈਂਕੜੇ ਐਸੇ ਤੁਹਾਨੂੰ ਕਰੈਕਟਰ ਮਿਲਦੇ ਆ ਜਿੱਥੇ ਤੁਸੀਂ ਕਹਿੰਦੇ ਹੋ ਕਿ ਯਾਰ ਵਾਹ। ਸਿੱਧੂ ਮੂਸੇ ਵਾਲਾ ਇਹ ਗੱਲ ਕਹਿੰਦਾ ਕਿ ਬੰਬੇ ਬੰਬੇ ਵਾਲੇ ਮਿੱਠੀਏ ਮੈਂ ਮੂਸੇ ਪਿੰਡ ਆਉਣ ਲਾਤੇ ਨਹੀਂ, ਪਰ ਮੈਨੂੰ ਲੱਗਦਾ ਜੇ ਸਭ ਤੋਂ ਪਹਿਲਾਂ ਕਿਸੇ ਨੇ ਆਪਦੇ ਪਿੰਡ 'ਚ ਲਿਆ ਕੇ ਲੋਕ ਬਿਠਾਤੇ ਸੀ ਤੇ ਉਹ ਗੁੱਗੂ ਗਿੱਲ ਸੀ।
ਮੂਸੇ ਪਿੰਡ ਆਉਣ ਲਾਤੇ। ਹੂੰ। ਗੁੱਗੂ ਗਿੱਲ।
ਕਹਿੰਦਾ ਆਪ ਵੀ ਸੁਪਰਸਟਾਰ ਹੈ ਜਿਹਦੀ ਮੈਂ ਗੱਲ ਕਰ ਰਿਹਾ।
ਅੱਛਾ।
ਕਹਿੰਦਾ ਮੈਂ ਇਹ ਗੱਲ ਬੈਠਾ ਕਹਿੰਦਾ ਆਪਦੇ ਆਪ 'ਚ, ਮੈਨੂੰ ਕਹਿੰਦਾ ਵਿਆਹ ਨਾਲੋਂ ਇਹ ਵੱਧ ਚਾਅ ਸੀ ਵੀ ਆਪਣੇ ਯਾਰ ਗੁੱਗੂ ਗਿੱਲ ਆਇਆ।
ਘਰੇ ਗੁੱਗੂ ਗਿੱਲ ਆਇਆ। ਮੱਕੜ ਸਾਹਿਬ, ਪੰਜਾਬੀ ਸਿਨੇਮੇ ਨੇ ਅੱਜ ਤੱਕ ਸਭ ਤੋਂ ਵੱਡਾ ਕਲਾਕਾਰ ਕਿਹੜਾ ਪੈਦਾ ਕੀਤਾ? ਵੈਸੇ ਤਾਂ ਬਹੁਤ ਸਾਰੇ ਨਾਮ ਨੇ, ਪਰ ਤੁਹਾਡੀ ਨਜ਼ਰ ਦੇ ਵਿੱਚ ਤੁਹਾਨੂੰ ਕੀ ਲੱਗਦਾ ਸਭ ਤੋਂ ਵੱਡਾ ਕਲਾਕਾਰ ਕਿਹੜਾ ਪੈਦਾ ਹੋਇਆ?
ਮੇਰੀ ਨਿੱਜੀ ਰਾਏ ਪੁੱਛ ਰਹੇ ਹੋ ਤੁਸੀਂ, ਮੈਨੂੰ ਕੌਣ ਲੱਗਦਾ ਹੈ ਕਿ ਪੰਜਾਬੀ ਸਿਨੇਮੇ ਸਭ ਤੋਂ ਵੱਡਾ ਕੌਣ ਹੋਇਆ?
ਹੂੰ।
ਗੁੱਗੂ ਗਿੱਲ।
ਉਹ ਕਿਵੇਂ?
ਤੁਸੀਂ ਫਿਲਮ ਚੱਕੋ ਕੋਈ ਵੀ ਤੇ ਜਵਾਬ ਮਿਲ ਜੂਗਾ ਤੁਹਾਨੂੰ। ਮੈਨੂੰ ਲੱਗਦਾ ਹੈ ਕਿ ਪੰਜਾਬੀ ਸਿਨੇਮੇ ਨੇ, ਪੰਜਾਬੀ ਸਿਨੇਮੇ ਦੇ ਕਈ ਦੌਰ ਰਹੇ ਹੈ।
ਹੂੰ।
ਜਦੋਂ ਬਲੈਕ ਐਂਡ ਵਾਈਟ ਪੰਜਾਬੀ ਫਿਲਮਾਂ ਵੀ ਆਈਆਂ, ਸਾਂਝੇ ਪੰਜਾਬ ਦੀਆਂ ਵੀ ਫਿਲਮਾਂ ਪਈਆਂ, ਰੋ ਯੋਗਰਾਜ ਤੇ ਗੁੱਗੂ ਗਿੱਲ ਦਾ ਦੌਰ ਦਾ ਸਿਨੇਮਾ ਵੀ ਰਿਹਾ।
ਬਿਲਕੁਲ। ਹੂੰ।
ਵਰਿੰਦਰ ਆਇਆ ਤਾਂ ਫਿਰ ਵਰਿੰਦਰ ਨੇ ਬਹੁਤ ਬਾਕਮਾਲ ਜਿਹੜਾ ਲੀਡ ਦੇ, ਮੈਂ ਜ਼ਿਆਦਾਤਰ ਲੀਡ ਦੀ ਗੱਲ ਕਰ ਰਿਹਾ, ਪਰ ਸਾਈਡ ਰੋਲਸ 'ਚ ਵੀ ਜੇ ਤੁਸੀਂ ਕੰਪੇਅਰ ਕਰਦੇ ਆਓਗੇ, ਗੁਰਦਾਸ ਮਾਨ ਨੇ ਕੀਤਾ।
ਹੂੰ।
ਔਰ ਬਹੁਤ ਸਾਰੇ ਘੱਟ ਲੋਕ ਜਾਣਦੇ ਕਿ ਗੁਰਦਾਸ ਮਾਨ, ਮੈਨੂੰ ਕੱਲ੍ਹ ਗੁਰਭਜਨ ਗਿੱਲ ਸਾਹਿਬ ਨੇ ਇਹ ਗੱਲ ਦੱਸੀ ਕਿ ਹਰਪਾਲ ਟਿਵਾਣਾ ਥੀਏਟਰ ਗਰੁੱਪ 'ਚ ਗੁਰਦਾਸ ਮਾਨ ਲੰਮਾ ਸਮਾਂ ਥੀਏਟਰ ਕਰਦੇ ਰਹੇ ਹੈ।
ਅੱਛਾ ਜੀ। ਹੂੰ।
ਔਰ ਨਿਰਮਲ ਰਿਸ਼ੀ ਹੋਣੇ, ਇੱਕ ਨਾਟਕ ਉਹ ਦੱਸ ਰਹੇ ਸੀਗੇ ਕਿ ਵੱਡਾ ਨਾਟਕ ਉਹਨਾਂ ਨੇ ਕੀਤਾ ਜਿੱਥੇ ਉਹ ਕਰਦੇ ਰਹੇ ਆ। ਪਰ ਫਿਰ ਹਰਭਜਨ ਮਾਨ ਦਾ ਜਦੋਂ ਮਨਮੋਹਨ ਸਿੰਘ ਹੋਣੇ ਸਿਨੇਮਾ ਰਿਵਾਈਵ ਕਰਾਉਂਦੇ ਆ, ਕਿਉਂਕਿ ਕਿਹਾ ਜਾਂਦਾ ਹੈ ਕਿ <clears throat> ਖਾੜਕੂਵਾਦ ਦੇ ਦੌਰਾਨ ਫਿਲਮਾਂ ਘਟਦੀਆਂ ਘਟਦੀਆਂ ਬੰਦ ਹੋਈਆਂ, ਫਿਰ ਬਿਲਕੁਲ ਬੰਦ ਹੋ ਗਿਆ, ਤੇ ਫਿਰ ਮਨਮੋਹਨ ਜੀ ਮਾਨ ਜੀ ਲੈ ਕੇ ਆਉਂਦੇ ਆ ਜੀ ਆਇਆਂ ਨੂੰ ਤੋਂ ਰਿਵਾਈਵਲ ਆਫ ਪੰਜਾਬੀ ਸਿਨੇਮਾ ਹੁੰਦਾ ਹੈ ਹਨਾ।
ਹੂੰ। ਹੂੰ। ਬਿਲਕੁਲ। ਹੂੰ।
<clears throat> Jimmy Shergill, Jimmy Shergill only learned actor ਜਿਹਨੂੰ ਕਹਿ ਸਕਦੇ ਆ, ਜਿਹਨੂੰ ਐਕਚੁਅਲ ਚ ਐਕਟਰ ਕਹਿ ਸਕਦੇ ਆ, ਉਹਦਾ ਦੌਰ ਹੈ ਕਿ ਜਿੰਮੀ ਸ਼ੇਰਗਿੱਲ ਨੇ ਵੱਡੀਆਂ ਮੰਨਤ ਵਰਗੀ ਫਿਲਮ ਕੀਤੀ ਹੈ, ਧਰਤੀ ਵਰਗੀ ਫਿਲਮ ਕੀਤੀ।
ਹੂੰ। ਹੂੰ। ਬਿਲਕੁਲ। ਹੂੰ।
ਆਉਂਦੇ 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 ਅੱਜ ਦੇ ਦੌਰ ਤੱਕ, ਦਿਲਜੀਤ ਤੱਕ, ਜਾਂ ਹੁਣ ਦਾ ਜਿਹੜਾ ਦੌਰ ਹੈ, ਸਿੰਗਰ ਜਦੋਂ ਬਣ ਗਏ, ਅਦਾਕਾਰ ਬਣ ਗਏ, ਤਾਂ ਮੈਂ ਪੂਰੀ ਇਸ ਸਿਨੇਮੇ ਦੀ ਇੰਡਸਟਰੀ ਨੂੰ ਜਦੋਂ ਪਿੱਛੇ ਜਾ ਕੇ ਦੇਖਾਂ ਜਾਂ ਅੱਜ ਦੇ ਦੌਰ 'ਚ ਵੀ ਰੈਲੇਵੈਂਟ ਦੇਖਾਂ, ਮੈਨੂੰ ਲੱਗਦਾ ਕਿ ਗੁੱਗੂ ਗਿੱਲ ਤੋਂ ਵੱਡਾ ਨਾ ਕਿਰਦਾਰ ਪੈਦਾ ਹੀ ਨਹੀਂ ਹੋਇਆ।
ਹੂੰ। ਅਦਾਕਾਰ। ਹੂੰ।
On and off Guggu Gill, on camera off camera, Guggu Gill Guggu Gill ਹੈ, ਉਹ ਇੱਕ ਹਸਤੀ ਹੈ।
ਜੀ। ਹੂੰ।
ਜਿਵੇਂ ਮੈਨੂੰ ਲੱਗਦਾ ਕਿ ਪ੍ਰਿਥਵੀ ਰਾਜ ਕਪੂਰ ਦਾ ਇੱਕ ਸਨਮਾਨ ਹੈ ਨਾ ਬਾਲੀਵੁੱਡ ਦੇ ਵਿੱਚ, ਜਾਂ ਤੁਸੀਂ ਦੇਖੋ ਕਿ ਉਹ ਉਹ ਮੁਗਲੇ ਆਜ਼ਮ ਦਾ ਦੌਰ ਦਾ ਜ਼ਿਕਰ ਆਉਂਦਾ ਹੈ ਕਿ ਉਹੋ ਜਿਹੇ ਕਿਰਦਾਰ ਹੈ, ਤਾਂ ਗੁੱਗੂ ਗਿੱਲ ਕੋਲੇ ਕੋਈ ਇੱਕ ਕਿਰਦਾਰ ਨਹੀਂ ਹੈ।
ਹੂੰ। ਬਿਲਕੁਲ। ਹੂੰ।
ਗੁੱਗੂ ਗਿੱਲ ਕੋਲੇ ਸੈਂਕੜੇ ਐਸੇ ਤੁਹਾਨੂੰ ਕਰੈਕਟਰ ਮਿਲਦੇ ਆ ਜਿੱਥੇ ਤੁਸੀਂ ਕਹਿੰਦੇ ਹੋ ਕਿ ਯਾਰ ਵਾਹ। ਔਰ ਆਫ ਕੈਮਰਾ ਵੀ ਜੋ ਉਸ ਬੰਦੇ ਦਾ ਲਿਵਿੰਗ ਸਟਾਈਲ ਹੈ, ਜਿੱਥੋਂ ਉੱਠਣਾ, ਤੁਸੀਂ ਸਾਡੇ ਇਲਾਕੇ 'ਚ ਮੈਨੂੰ ਨਹੀਂ ਪਤਾ ਆਏ ਹੋ ਕਿ ਨਹੀਂ ਆਏ, ਅਸੀਂ ਮਲੋਟ ਦੇ, ਮੁਕਤਸਰ ਜ਼ਿਲ੍ਹਾ, ਤੁਸੀਂ ਤਾਂ ਗਿੱਦੜਬਾਹੇ ਦੇ ਹੀ ਹੋ ਸੱਚ।
ਹੂੰ, ਬਿਲਕੁਲ। ਹੂੰ ਹੂੰ।
ਉਹ ਜਦੋਂ ਰਾਜਸਥਾਨ ਕੰਨੀ ਨੂੰ ਅਸੀਂ ਜਾਈਏ ਨਾ, ਡਿਫੈਂਸ ਰੋਡ ਪੈਂਦੀ ਹੈ, ਤੇ ਐਂ ਲੱਗਣ ਲੱਗ ਜਾਂਦਾ ਸੀ ਕਿ ਵੀ ਹੁਣ ਤਾਂ ਸੜਕਾਂ ਸੁੜਕਾਂ ਫੇਰ ਹੈ ਕਿ ਇਹ ਕੀ, ਇਹਦਾ ਇਲਾਕਾ ਹੀ ਟਿੱਬੇ ਖੁਸ਼ਕ ਇਲਾਕਾ ਲੱਗਦਾ ਵੀ ਇਹ ਇਹ ਕਿੱਥੇ ਆ ਗਏ।
ਬਿਲਕੁਲ। ਹੂੰ।
ਜਿਹੜਾ ਕੋਈ ਇੱਧਰੋਂ ਆਉਂਦਾ, ਮੇਰੇ ਯਾਦ ਹੈ ਮੈਂ ਇੱਕ ਚੈਨਲ 'ਚ ਕੰਮ ਕਰਦਾ ਸੀ ਤੇ ਮੇਰੇ ਪੁਰਾਣੇ ਬੌਸ ਲੁਧਿਆਣੇ, ਉਹ ਕਦੇ ਲੁਧਿਆਣੇ ਤੋਂ ਇੱਧਰ ਨੂੰ ਆਏ ਘੱਟ ਸੀ, ਉਹ ਮੁਕਤਸਰ ਕਿਤੇ ਉਹਨਾਂ ਨੂੰ ਆਉਣਾ ਪੈ ਗਿਆ, ਮੈਨੂੰ ਆ ਕਹਿੰਦੇ ਯਾਰ ਮੈਨੂੰ ਤਾਂ ਐਂ ਲੱਗਿਆ ਮੈਂ ਕਿਸੇ ਹੋਰ ਧਰਤੀ ਤੇ ਤੁਰਿਆ ਫਿਰਦਾ, ਮੈਨੂੰ ਉਹ ਪੰਜਾਬ ਨਹੀਂ ਲੱਗਦਾ।
ਹੂੰ। ਅੱਛਾ। ਹੂੰ।
ਮੈਨੂੰ ਬੜੀ ਮਹਿਸੂਸ ਹੋਈ ਗੱਲ ਹਨਾ ਵੀ ਇਹ ਗੱਲ ਕਿਉਂ ਕਹਿਤੀ, ਵੀ ਮੈਨੂੰ ਇਹ ਲੱਗਦਾ ਸਾਡਾ ਇਲਾਕਾ ਤਾਂ ਬਹੁਤ ਖੂਬਸੂਰਤ ਹੈ।
ਬਿਲਕੁਲ।
ਤੇ ਮਾਣੀ ਖੇੜੇ ਇਹ ਉਹ ਲੋਕ ਨੇ ਰਾਜਦੀਪ ਜਿਹੜੇ ਪਿੰਡ ਰਹੇ, ਪਿੰਡ ਨੂੰ ਨੋ ਡਾਊਟ ਅੱਜ ਜਿਵੇਂ ਸਿੱਧੂ ਮੂਸੇ ਵਾਲਾ ਇਹ ਗੱਲ ਕਹਿੰਦਾ ਕਿ ਬੰਬੇ ਬੰਬੇ ਵਾਲੇ ਮਿੱਠੀਏ ਮੈਂ ਮੂਸੇ ਪਿੰਡ ਆਉਣ ਲਾਤੇ ਨਹੀਂ, ਪਰ ਮੈਨੂੰ ਲੱਗਦਾ ਜੇ ਸਭ ਤੋਂ ਪਹਿਲਾਂ ਕਿਸੇ ਨੇ ਆਪਦੇ ਪਿੰਡ 'ਚ ਲਿਆ ਕੇ ਲੋਕ ਬਿਠਾਤੇ ਸੀ ਤੇ ਉਹ ਗੁੱਗੂ ਗਿੱਲ ਸੀਗਾ।
ਹੂੰ। ਹੂੰ। ਮੂਸੇ ਪਿੰਡ ਆਉਣ ਲਾਤੇ। ਹੂੰ। ਗੁੱਗੂ ਗਿੱਲ ਸੀ। ਹੂੰ, ਬਿਲਕੁਲ।
ਜਿਹਨੇ ਇੰਡਸਟਰੀ ਲਿਆ ਕੇ ਬਿਠਾਤੀ ਉਹ ਗੁੱਗੂ ਗਿੱਲ ਸੀਗਾ।
ਹੂੰ। ਹੂੰ।
ਫਿਲਮਾਂ ਬਣਦੀਆਂ ਸੀ ਤਾਂ ਮਾਣੀ ਖੇੜੇ, ਮਲੋਟ ਮਾਣੀ ਖੇੜੇ ਆਪਣੇ ਇਲਾਕੇ 'ਚ ਪ੍ਰੋਡਿਊਸਰ ਲਿਆ ਕੇ ਬਿਠਾਤੇ ਤਾਂ ਉਹ ਗੁੱਗੂ ਗਿੱਲ ਸੀਗਾ।
ਮਾਣੀ ਖੇੜੇ। ਹੂੰ, ਬਿਲਕੁਲ। ਹੂੰ।
ਹਾਲਾਂਕਿ ਗੁੱਗੂ ਗਿੱਲ ਹੋਣਾ ਦਾ ਪਰਿਵਾਰ ਪਹਿਲਾਂ ਹੀ ਬੜਾ ਐਕਟਿਵ ਸੀ, ਪਰ ਇਲਾਕੇ 'ਚ ਵੀ ਤੇ ਪੰਜਾਬ 'ਚ ਵੀ ਉਹਦੀ ਤਾਂ ਤੋਰ ਦੇ ਹੀ ਲੋਕ ਦੀਵਾਨੇ ਨੇ।
ਜੀ। ਹੂੰ। ਹੂੰ।
ਤੁਸੀਂ ਇਹ ਦੇਖੋ, ਲੋਕ ਪਤਾ ਕੀ ਜਾ ਕੇ ਕਹਿੰਦੇ ਆ, ਬਾਈ ਇੱਕ ਵਾਰ ਤੁਰ ਕੇ ਦਿਖਾਇਓ।
ਤੁਰ ਕੇ ਦਿਖਾ ਦੇ, ਸਹੀ ਹੈ।
ਤਾਂ ਉਹ ਕਿੱਡਾ ਵੱਡਾ ਹੋਊਗਾ ਬੰਦਾ ਜੀ ਜਿਹਨੂੰ ਬੰਦਾ ਇਹ ਕਵੇ ਬਾਈ ਇੱਕ ਵਾਰ ਤੁਰ ਕੇ ਦਿਖਾਈ ਯਾਰ ਤੇਰੀ ਤੋਰ।
ਹੂੰ। ਹੂੰ।
ਔਰ ਇਸ ਏਜ ਦੇ ਵਿੱਚ ਮੈਂ ਕਹਿੰਦਾ ਅੱਜ ਵੀ ਐਨਰਜੀ ਲੈਵਲ, ਅੱਜ ਵੀ ਉਹਨਾਂ ਦੀ ਆਵਾਜ਼ ਦਾ ਦਮ, ਅੱਜ ਵੀ ਉਹਨਾਂ ਦੀ ਫਿਟਨੈਸ ਦਾ ਲੈਵਲ, ਤੁਸੀਂ ਦੇਖੋ ਉਹਨਾਂ ਦੇ ਸਾਹਮਣੇ ਬਹਿੰਦੇ ਉਹਨਾਂ ਦੇ ਚਿਹਰੇ ਦੀ ਗਲੋ, ਤੁਸੀਂ ਤੁਹਾਨੂੰ ਇਹ ਲੱਗਦਾ ਕਿ ਯਾਰ ਕਿਆ ਬੰਦਾ ਹੈ ਯਾਰ ਇਹ, ਹਨਾ।
ਬਿਲਕੁਲ। ਹੂੰ, ਪ੍ਰਭਾਵ ਪੂਰਾ ਛੱਡਦੇ ਨੇ।
ਤੁਸੀਂ ਇੱਕ ਇੱਕ ਔਰਾ ਹੈ ਗੁੱਗੂ ਗਿੱਲ ਦਾ ਔਰਾ ਹੈ।
ਹੂੰ।
ਮੈਨੂੰ ਕਿਸੇ ਮਿੱਤਰ ਦੇ ਵਿਆਹ ਤੇ ਗਏ, ਮੈਂ ਨਾਂ ਨਹੀਂ ਲੈਂਦਾ, ਫਿਰ ਉਹ ਮੈਨੂੰ ਛੇੜਦਾ ਹੁੰਦਾ ਵੀ ਤੂੰ ਨਾਂ ਬਾਹਲੇ ਲੈ ਦਿੰਦਾ। ਉਹ ਕਹਿੰਦਾ ਅਸੀਂ ਤਾਂ ਡਰੀ ਜਾਈਦਾ ਤੇਰੇ ਤੋਂ ਵੀ, ਉਹ ਕਹਿੰਦਾ ਮਾਤਾ ਕਹਿੰਦੀ ਇਹਦਾ ਇਹ ਨਹੀਂ ਪਤਾ ਵੀ ਕਿਹੜੀ ਗੱਲ 'ਚ ਤੇਰਾ ਨਾਂ ਲੈ ਦੇਣਾ ਇਹਨੇ।
ਕਿੱਥੇ ਨਾ ਬੋਲਦੇ।
ਉਹਦੇ ਵਿਆਹ ਤੇ ਕਿਤੇ ਗੁੱਗੂ ਗਿੱਲ ਆਇਆ ਤੇ ਗੁੱਗੂ ਗਿੱਲ ਕਿਤੇ ਥੱਲੇ ਖੜਾ ਸੀ ਤੇ ਉਹ ਆਪ ਚੁਬਾਰੇ ਤੇ ਨਾਲ ਉਹਦੇ ਇੱਕ ਹੋਰ ਪੰਜਾਬ ਦਾ ਵੱਡਾ ਕਲਾਕਾਰ, ਚੋਟੀ ਦਾ ਕਲਾਕਾਰ ਖੜਾ ਸੀ।
ਅੱਛਾ ਜੀ। ਹੂੰ। ਅੱਛਾ। ਹੂੰ।
ਤੇ ਉਹਨੂੰ ਕਹਿੰਦਾ ਬਾਈ, ਕਹਿੰਦਾ ਦੇਖ ਅੱਜ ਆਪਣੇ ਘਰੇ ਗੁੱਗੂ ਗਿੱਲ ਆਇਆ ਓਏ।
ਹੂੰ।
ਕਹਿੰਦਾ ਮੈਂ ਇਸ ਗੱਲ ਨੂੰ ਆਪ, ਉਹ ਬੰਦਾ ਆਪ ਵੀ ਸੁਪਰਸਟਾਰ ਹੈ ਜਿਹਦੀ ਮੈਂ ਗੱਲ ਕਰ ਰਿਹਾ, ਕਹਿੰਦਾ ਮੈਂ ਇਹ ਗੱਲ ਬੈਠਾ ਕਹਿੰਦਾ ਆਪਦੇ ਆਪ 'ਚ, ਮੈਨੂੰ ਕਹਿੰਦਾ ਵਿਆਹ ਨਾਲੋਂ ਇਹ ਵੱਧ ਚਾਅ ਸੀ ਵੀ ਆਪਣੇ ਯਾਰ ਗੁੱਗੂ ਗਿੱਲ ਆਇਆ ਯਾਰ।
ਅੱਛਾ। ਘਰੇ ਗੁੱਗੂ ਗਿੱਲ ਆਇਆ। ਹੂੰ।
ਤਾਂ ਗੁੱਗੂ ਗਿੱਲ ਇਹ ਚੀਜ਼ ਹੈ ਹਨਾ। ਬਹੁਤ ਸਾਰੀਆਂ ਗੱਲਾਂ ਨੇ, ਬਹੁਤ ਸਾਰੇ ਕਿੱਸੇ ਨੇ।
ਬਿਲਕੁਲ।
ਤੁਸੀਂ ਬਲੀਵ ਕਰੋ, ਮੈਂ ਸਾਗਾ ਨੇ ਨਾ ਇੱਕ ਫਿਲਮ ਪ੍ਰੋਡਿਊਸ ਕੀਤੀ ਸੀਗੀ ਕੁਲਚੇ ਛੋਲੇ, ਤੇ ਉਸ ਫਿਲਮ ਦੀ ਪ੍ਰੋਮੋਸ਼ਨਸ ਲਈ ਨਾ ਉਹਨਾਂ ਨੇ ਜਸਵੰਤ ਰਥੌੜ ਹੁਣਾਂ ਦਾ ਹੋਸਟ ਕੀਤਾ, ਇੱਕ ਸ਼ੋਅ ਕੀਤਾ ਜਿਹਦੇ ਜਰਨਲਿਸਟ ਵੀ ਨਾਲ ਕਲਾਕਾਰਾਂ ਦੇ ਬੁਲਾਏ ਸੀ।
ਹੂੰ। ਜੀ।
ਤੇ ਮੈਨੂੰ ਮਾਣ ਹਾਸਲ ਹੋਇਆ ਕਿ ਕੁਦਰਤੀ ਮੈਂ ਸੋਚੀ ਜਾਂਦਾ ਸੀਗਾ, ਯੋਗਰਾਜ ਭਾਜੀ ਵੀ ਸੀਗੇ ਉਹਦੇ ਚ ਗਏ, ਹੋਰ ਵੀ ਗਏ, ਤੇ ਮੇਰਾ ਕੁਦਰਤੀ ਜਿੱਦਣ ਗੁੱਗੂ ਗਿੱਲ ਸਾਹਿਬ ਦਾ ਸ਼ੂਟ ਸੀ, ਸਾਡਾ ਇਕੱਠਿਆਂ ਦਾ ਸ਼ੂਟ ਪਿਆ।
ਹੂੰ। ਅੱਛਾ ਜੀ।
ਮੈਂ ਵੀ ਗੈਸਟ ਦੇ ਤੌਰ ਤੇ ਸੀ, ਉਹ ਗੈਸਟ ਦੇ ਤੌਰ ਤੇ ਸੀ, ਤੇ ਜਸਵੰਤ ਰਥੌੜ ਹੋਣੇ ਉਹ ਸ਼ੋਅ ਨੂੰ ਹੋਸਟ ਕਰ ਰਹੇ ਸੀਗੇ।
ਹੋਸਟ ਕਰ। ਹੂੰ।
ਤੇ ਜਿਹੜੀ ਆਪਣੇ ਦਫ਼ਤਰ ਫੋਟੋ ਲੱਗੀ ਹੋਈ ਹੈ ਮੇਰੀ ਪੈਨਸਲ ਨਾਲ ਬਣੀ ਹੋਈ, ਸਾਗਾ ਹਿੱਟਸ ਲਿਖਿਆ, ਉਹ ਉਸ ਦਿਨ ਉਹਨਾਂ ਨੇ ਪ੍ਰੈਜ਼ੈਂਟ ਕੀਤੀ ਸੀ।
ਜੀ। ਓਕੇ।
ਤੇ ਹੁਣ ਆਪਾਂ ਜਰਨਲਿਸਟਾਂ ਨੂੰ ਕਿਹੜਾ ਵੈਨਿਟੀਆਂ 'ਚ ਬੈਠਣ ਦੀ ਆਦਤ ਹੈ, ਹਨਾ।
ਹੂੰ ਹੂੰ।
ਤੇ ਉਹ ਵੈਨਿਟੀ ਸੀਗੀ ਇੱਕ, ਤੇ ਗੁੱਗੂ ਗਿੱਲ ਸਾਹਿਬ ਬੈਠੇ ਸੀ ਅੰਦਰ, ਤੇ ਉਹਨਾਂ ਨੇ ਉਹ ਟਾਈਮ ਲੱਗ ਗਿਆ, ਮੈਂ ਬਾਹਰ ਬੈਠਾ ਸੀ, ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਵੈਨਿਟੀ 'ਚ ਬੈਠ ਜਾਓ।
ਹੂੰ।
ਮੈਂ ਉਹਨਾਂ ਨੂੰ ਪੁੱਛਿਆ ਵੀ ਖਾਲੀ ਆ? ਉਹ ਕਹਿੰਦੇ ਨਹੀਂ, ਗੁੱਗੂ ਗਿੱਲ ਸਾਹਿਬ ਬੈਠੇ ਆ। ਮੈਂ ਅੰਦਰ ਜਾਣੋਂ ਹੀ ਸੰਗੀ ਜਾਵਾਂ, ਮੇਰੀ ਹਿੰਮਤ ਹੀ ਨਾ ਪਵੇ ਵੀ ਮੈਂ ਨਾਲ ਬਰਾਬਰ ਤੇ ਬਹਿ ਜਾ ਉਹਨਾਂ ਦੇ ਜਾ ਕੇ।
ਹੂੰ। ਬਿਲਕੁਲ।
ਖੈਰ ਮੈਂ ਅੰਦਰ ਗਿਆ, ਨਾਲ ਉਹਨਾਂ ਦੇ ਭਤੀਜੇ ਨੇ ਬਾਈ ਹੁਣੇ ਉਹ ਸੀਗੇ, ਤੇ ਅਸੀਂ ਬਹੁਤ, ਉਹਨਾਂ ਨੇ ਰਾਜਦੀਪ ਮੈਨੂੰ ਇੰਨਾ ਕੰਫਰਟੇਬਲ ਕੀਤਾ ਨਾ ਉੱਥੇ ਕਿ ਮਹਿਸੂਸ ਹੀ ਨਹੀਂ ਹੋਣ ਦਿੱਤਾ ਕਿ ਕਿੱਡਾ ਵੱਡਾ ਸੁਪਰਸਟਾਰ ਬੈਠਾ ਹੈ।
ਹੂੰ। ਹੂੰ।
ਤੇ ਉਹ ਇੰਨੇ ਅਦਬ ਨਾਲ, ਇੰਨੀ ਮੁਹੱਬਤ ਨਾਲ ਗੱਲਬਾਤ ਕਰਦੇ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਪਿੰਡ ਆਉਣਾ, ਕਿਉਂਕਿ ਨੇੜੇ ਨੇੜੇ ਮੈਂ ਤਾਂ ਉਹਨਾਂ ਨੂੰ ਦੱਸਿਆ ਸੀ, ਨਾਲ ਮਾਣੀ ਖੇੜੇ ਟੂਰਨਾਮੈਂਟ ਹੁੰਦਾ ਸੀ, ਸਕੂਲ 'ਚ ਟੂਰਨਾਮੈਂਟ ਖੇਡਣ ਜਾਂਦੇ, ਤੇ ਗੁੱਗੂ ਗਿੱਲ ਹੁਣਾਂ ਦੇ ਬਾਗਾਂ ਦੇ ਕੋਲ ਦੀ ਲੰਘੀਦਾ ਸੀ, ਤੇ ਅਸੀਂ ਉੱਥੋਂ ਅੰਦਰ ਵੜ ਜਾਈਦਾ ਸੀਗਾ।
ਬਿਲਕੁਲ। ਹੂੰ। ਹੂੰ। ਹੂੰ।
ਫਿਰ ਉਹ ਸਾਨੂੰ ਕਿਸੇ ਨੇ ਕਿਹਾ ਇਹਨਾਂ ਦੇ ਨਾ ਕੁੱਤੇ ਬਾਹਲੇ ਭੈੜੇ ਆ, ਮਗਰ ਪੈ ਜਾਂਦੇ। ਮੈਂ ਉਹਨਾਂ ਨੂੰ ਦੱਸੀ ਗੱਲ ਏ, ਬਾਹਲਾ ਹੱਸੇ ਫਿਰ ਉਦੋਂ।
ਹੂੰ।
ਫਿਰ ਉਹ ਕਹਿੰਦੇ ਹਾਂ ਸਾਡੇ ਹੁੰਦਾ ਪਿੰਡ ਵੀ, ਅਸੀਂ ਉੱਥੇ ਗੁਰੂਸਰ ਵਾਲੇ ਬਾਬਾ ਜੀ ਹੋਣੇ, ਉਹ ਉੱਧਰੋਂ ਜਿਹੜਾ ਮਿੰਟੂ ਕਾ ਪਿੰਡ ਆ ਉੱਥੇ ਗੁਰਦੁਆਰਾ ਸਾਹਿਬ ਹੈ, ਤੇ ਬਾਬੇ ਵੀ ਉਹ ਆਉਂਦੇ ਸੀਗੇ।
ਹੂੰ। ਬਿਲਕੁਲ। ਹੂੰ।
ਖੈਰ ਅਸੀਂ ਫਿਰ ਉਹਨਾਂ ਨੇ ਮੈਨੂੰ, ਮੈਂ ਰਿਕੁਐਸਟ ਕੀਤੀ, ਪ੍ਰੋਮਿਸ ਪੂਰਾ ਕੀਤਾ। ਮੈਂ ਮਲੋਟ ਗਿਆ ਵਿਆ ਸੀ, ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਜੀ ਮੈਂ ਆ ਜਾ, ਕਹਿੰਦੇ ਆ ਜਾ ਯਾਰ, ਮੋਸਟ welcome.
ਹੂੰ।
ਪਿੰਡ ਗਏ, ਫਿਰ ਅਸੀਂ ਇੰਟਰਵਿਊ ਵੀ ਕੀਤਾ ਔਰ ਬੜੀਆਂ ਕਮਾਲ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ। ਸੋ ਗੁੱਗੂ ਗਿੱਲ ਬਾਰੇ ਆਪਾਂ ਦੋ ਦਿਨ ਗੱਲਾਂ ਕਰ ਸਕਦੇ ਹਾਂ, ਇੰਨੀਆਂ ਗੱਲਾਂ ਹੈ।
ਹੂੰ।
ਤਾਂ ਤੁਸੀਂ ਮੈਨੂੰ ਇਹ ਸਵਾਲ ਕੀਤਾ ਸੀ, ਬੈਠੇ ਬੈਠੇ ਕੈਮਰਾ ਔਨ ਹੋਇਆ ਤੇ ਤੁਹਾਨੂੰ ਪਤਾ ਨਹੀਂ ਕੀ ਸੁੱਝਿਆ, ਮੈਨੂੰ ਇਹ ਪੁੱਛ ਲਿਆ ਕਿ ਮੈਨੂੰ ਬਹੁਤ ਸਾਰੇ ਐਕਟਰਾਂ ਦਾ ਮੈਂ ਦੀਵਾਨਾ, ਮੌਜੂਦਾ ਦੌਰ 'ਚ ਵੀ ਸਿਨੇਮੇ 'ਚ ਬਹੁਤ ਬੰਦੇ ਮੈਨੂੰ ਲੱਗਦਾ ਹੈ ਕਿ ਬੜੇ ਵੱਡੇ ਆਰਟਿਸਟ ਨੇ, ਖਾਸ ਤੌਰ ਤੇ ਥੀਏਟਰ ਨਾਲ ਜੁੜੇ ਬੰਦਿਆਂ ਦਾ ਦੀਵਾਨਾ ਬਹੁਤ ਆ ਮੈਂ।
ਹੂੰ। ਬਿਲਕੁਲ।
ਤੁਸੀਂ ਹੁਣ ਆਹ ਦੇਖੋ, ਆਹ ਫਿਲਮ ਆਈ ਸੀ ਪਿੱਛੇ ਜੇ ਰੋਡੇ ਕਾਲਜ, ਹੈਪੀ ਰੋਡੇ ਦੀ, ਪੂਰੀ ਫਿਲਮ ਦਾ ਕੱਲਾ ਕੱਲਾ ਕਲਾਕਾਰ ਵੱਡਾ ਆਰਟਿਸਟ ਹੈ।
ਹੂੰ। ਜੀ। ਹੂੰ।
ਪਰ ਮਹਾਨ ਦੀ ਤੁਸੀਂ ਮੈਨੂੰ ਸਵਾਲ ਕੀਤੇ ਕਿ ਸਭ ਤੋਂ ਵੱਡਾ ਮੈਨੂੰ ਕੌਣ ਲੱਗਦਾ, ਤਾਂ ਮੈਨੂੰ ਮੈਨੂੰ ਗੁੱਗੂ ਗਿੱਲ ਸਭ ਤੋਂ ਵੱਡਾ ਲੱਗਦਾ।
ਬਿਲਕੁਲ। ਹੂੰ।
ਅੱਜ ਵੀ ਗੁੱਗੂ ਗਿੱਲ ਕਿਸੇ ਵੀ ਕਿਰਦਾਰ 'ਚ ਹੋਵੇ, ਮੈਨੂੰ ਇਹ ਲੱਗਦਾ ਹੁੰਦਾ। ਇੱਕ ਉਹ ਸੀਨ ਤੁਹਾਡੇ ਯਾਦ ਹੈ ਫਿਲਮ ਦਾ ਕਿ ਉਹ ਰਿਸ਼ਤਾ ਲੈ ਕੇ ਜਾਂਦੇ ਆ ਤੇ ਫਿਰ ਉਹ ਅੱਗੋਂ ਉਹ ਬੰਦੂਕ ਲੈ ਕੇ ਉਹ ਉਹ ਰੋਕਦਾ ਵੀ ਨਾ ਗੋਲੀ ਗੋਲੀ ਨਾ ਚਲਾਇਓ ਇੱਥੇ, ਉਹ ਕਾਮੇਡੀ ਸੀਨ ਬਣਦਾ ਤੇ ਖੈਰ ਬਹੁਤ ਸਾਰੇ ਐਸੇ, ਹੁਣ ਲੇਟੈਸਟ ਲੇਟੈਸਟ ਗੱਲ ਕੀਤੀ ਹੈ ਮੈਂ, ਪੁਰਾਣੀਆਂ ਫਿਲਮਾਂ ਦਾ ਆਪਣਾ ਦੌਰ ਹੈ।
ਹੂੰ ਹੂੰ ਜੀ। ਬਹੁਤ ਸਾਰੇ ਉਹਨਾਂ ਨੇ। ਹੂੰ ਹੂੰ
ਗੁੱਗੂ ਤੇ ਯੋਗਰਾਜ ਦੀ ਲੜਾਈ ਦੇਖਣ ਦਾ ਵੀ ਆਪਦਾ ਸਵਾਦ ਹੁੰਦਾ ਸੀਗਾ।
ਬਿਲਕੁਲ।
ਉਹ ਕੁੱਤਿਆਂ ਵਾਲਾ ਸੀਨ ਜਿਹੜਾ ਤੇ
ਉਦੋਂ ਦੋ ਹੀ ਜਿਉਣਾ ਜਿਉਣਾ ਮੋੜਦਾ ਫਿਲਮ ਦਾ ਬੜਾ ਹੂੰ ਹਲੇ ਤੱਕ ਵੀ ਪਸੰਦ ਕੀਤਾ ਜਾਂਦਾ ਉਹਨਾਂ ਨੂੰ
ਜਿਉਣਾ ਮੋੜ ਦਾ ਤੁਸੀਂ ਦੇਖੋ, ਪੁੱਤ ਜੱਟਾਂ ਦੇ ਦਾ ਉਹ ਹਾਂਜੀ ਪਸੰਦ ਕੀਤਾ। ਸੋ ਮੈਨੂੰ ਲੱਗਦਾ ਕਿ ਪਰਮਾਤਮਾ ਉਹਨਾਂ ਦੀ ਉਮਰ ਲੰਮੀ ਕਰੇ ਔਰ ਬਹੁਤ ਸਾਰੀਆਂ ਹੋਰ ਵੱਡੀਆਂ ਫਿਲਮਾਂ ਉਹ ਗੁੱਗੂ ਗਿੱਲ ਸਾਹਿਬ ਕਰਨ।
ਜੀ।